ਕੱਲ ਵਾਲੀ ਮੈਂ ਗੱਲ ਕਰਨ ਆਇਆ ਕਲੀਅਰ। ਕੱਲ ਦੀਆਂ ਭੇਡਾਂ ਮੀਂਗਣਾ ਕਰਨ ਲੱਗ ਗਈਆਂ ਦੀਵਾਰ 'ਚ ਹੀ, ਫੇਰ ਦਿਮਾਗ 'ਚ ਭੂਤ ਵੜ ਗਿਆ। ਕਹਿਣ ਲੱਗੇ ਵੀ ਬਾਈ Romi ਐ, Romi ਏਦਾਂ। ਉਹ ਇੱਕ ਨੇ ਮੈਨੂੰ ਪੋਸਟ ਪਾਈ ਆ, ਉਹਨੇ ਲਿਖਿਆ ਪੋਸਟ ਦੇ ਉੱਤੇ, ਕਹਿੰਦਾ ਜੀ RRS ਦੇ ਬੰਦੇ ਨੂੰ ਕੋਡਾ ਕਰ ਲਿਆ ਸਿੰਘਾਂ ਨੇ Italy ਦੇ ਵਿੱਚ। Italy ਦੇ ਵਿੱਚ RRS ਦੇ ਸਿੰਘਾਂ ਨੂੰ ਕੋਡਾ ਕਰ ਲਿਆ, RRS ਦੇ ਬੰਦੇ ਨੂੰ ਸਿੰਘਾਂ ਨੇ ਕਰ ਲਿਆ ਕੋਡਾ। ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰ ਦਵਾਂ, ਜਿਹੜੀ ਕੱਲ ਵਾਲੀ ਸਾਡੀ ਮੀਟਿੰਗ ਸੀਗੀ ਨਾ, ਉਹਦੇ ਵਿੱਚ ਮੀਟਿੰਗ ਦੇ ਵਿੱਚ ਜਿਹੜੇ ਸਾਡੇ ਭਾਈ ਨੇ, ਜੋ ਮੈਂ ਕੱਲ ਵੀ ਗੱਲ ਕੀਤੀ ਸੀਗੀ, ਜੀਤਾ ਕਰਮੋਨਾ ਹੋ ਗਿਆ, ਇਹ ਵਿੱਕੀ ਮੋਂਤੀ ਗਿਆਰੀ ਆਪਣੇ ਮੋਂਤੀ ਰੋਣੇ ਵਾਲਾ ਹੋ ਗਿਆ ਬਾਈ ਸਾਡਾ, ਤੇ ਲੱਖੀ ਬਾਈ ਹੋ ਗਿਆ ਕਾਸਤੀ ਲਿਓਨੇ ਤੋਂ, ਤੇ ਇਹਨਾਂ ਬਾਈਆਂ ਨੇ ਰਲ ਕੇ ਇੱਕ ਮੀਟਿੰਗ ਫਿਕਸ ਕੀਤੀ ਸੀਗੀ, ਜਿਹੜੀ ਪਰਸੋਂ ਸਾਰਿਆਂ ਨੂੰ ਪਤਾ ਵੀ ਜਿਹੜਾ ਥੱਪੜ ਕਾਂਡ ਹੋ ਕੇ ਹਟਿਆ Italy ਵਾਲੇ ਦਾ, ਉਹਦੇ ਉੱਤੇ ਰੱਖੀ ਸੀ ਇਹਨਾਂ ਨੇ ਮੀਟਿੰਗ ਇਹ ਸਾਰੀ। ਕਿਉਂਕਿ ਉਹਦੇ ਵਿੱਚ ਇੱਕ ਸਾਡਾ ਬਾਈ ਸੀਗਾ ਰਾਹੁਲ, ਮੈਂ ਨਹੀਂ ਬਾਈ ਨੂੰ ਜਾਣਦਾ ਸੀਗਾ, ਬਾਈ ਨਾਲ ਆ ਗਿਆ ਸੀਗਾ, ਚਲੋ ਮਾੜਾ ਮੋਟੀ ਬੰਦੇ ਨੂੰ ਉਦਾਂ ਜਾਣਦੇ ਸੀਗੇ ਅਸੀਂ। ਹੁਣ ਪ੍ਰੋਬਲਮ ਇਹ ਆਈ ਸੀ ਉਦਣ ਵੀ ਬਾਈ, ਹੁਣ ਉਹ ਬਾਈ ਜਿਹੜਾ ਤੁਸੀਂ ਤਕਰੀਬਨ ਵੀਡੀਓ 'ਚ ਦੇਖਿਆ ਹੋਣਾ ਵੀ ਜਿਹੜਾ ਰਾਹੁਲ ਬਾਈ ਆ, ਉਹ ਸਾਨੂੰ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਕਿਉਂਕਿ ਜਿਹੜਾ ਬੰਦਾ ਹਮੇਸ਼ਾ ਸਿਆਣਾ ਹੁੰਦਾ ਨਾ, ਉਹ ਬੰਦਾ ਲੜਾਈ ਮਟਾਉਣ ਦੀ ਕੋਸ਼ਿਸ਼ ਕਰਦਾ ਹੁੰਦਾ, ਛਡਾਉਣ ਦੀ। ਉਹ ਛਡਾਉਣ ਦੇ ਚੱਕਰ ਦੇ ਵਿੱਚ ਕੈਮਰੇ ਦੋਨੇ ਪਾਸੇ ਚੱਲਦੇ ਸੀਗੇ, ਇੱਧਰ ਮੇਰੇ ਵਾਲੇ ਵੱਲੋਂ ਵੀ ਕੈਮਰਾ ਚੱਲਦਾ ਸੀਗਾ, ਉੱਧਰ ਉਹਨਾਂ ਵੱਲੋਂ ਵੀ ਕੈਮਰਾ ਚੱਲਦਾ ਸੀਗਾ। ਹੁਣ ਉਹ ਬਾਈ ਮੂਹਰੇ ਕੈਮਰੇ ਦੇ ਆ ਗਿਆ ਤੇ ਬਾਈ ਦੀ ਬਣ ਗਈ ਵੀਡੀਓ। ਹੁਣ ਬਾਈ ਦਾ Italy ਦੇ ਵਿੱਚ ਹੁਣ ਜੀਤੇ ਬਾਈ ਹੋਣੀ ਨੇ, ਇਹ ਸਾਰੇ ਆਪਣੇ ਮੋਹਤਬਾਰ ਬੰਦੇ ਨੇ ਇੱਥੇ Italy ਦੇ, ਤੇ ਇਹ ਬੰਦਿਆਂ ਦੇ ਸਾਰੇ ਹੁਣ ਨਾਂ ਮੂਹਰੇ ਚੱਲਦੇ ਨੇ, ਸਾਰੇ ਬੰਦੇ ਜਾਣਦੇ ਨੇ। ਉਹ ਕਈ ਚੈਨਲ ਵਾਲਿਆਂ ਨੇ ਚੱਕ ਕੇ ਚਾੜ ਕੇ ਦਿਖਾਤੀ, ਲਓ ਜੀ ਮੈਂ ਜਿਹੜੀ ਵੀਡੀਓ ਬਣਾ ਕੇ ਦੀਵਾਰ 'ਚ ਪਾਈ ਸੀਗੀ, ਉਹ ਵੀਡੀਓ ਵਿੱਚ ਇਹ ਲਿਖਿਆ ਗਿਆ ਸੀਗਾ ਵੀ ਮਨਿੰਦਰ ਖੁਸਰਾ ਗੱਡੀ ਦੇ ਵਿੱਚ ਬੈਠ ਕੇ ਭੱਜ ਗਿਆ। ਹੁਣ ਗੱਡੀ ਤਾਂ ਉਹਦੇ ਕੋਲ ਹੈ ਹੀ ਨਹੀਂ ਸੀਗੀ ਮਨਿੰਦਰ ਕੋਲ, ਨਾ ਉਹਦੇ ਕੋਲ ਕੋਈ ਸਾਧਨ ਆ, ਨਾ ਕੋਈ ਆਉਣ ਦਾ, ਇਕੱਲਾ ਤਾਂ ਉਹ ਆ ਹੀ ਨਹੀਂ ਸਕਦਾ ਸੀਗਾ। ਉਹ ਨਾਲ ਆ ਗਿਆ ਸੀ ਉਹਨਾਂ ਦੇ ਬਾਈਆਂ ਦੇ ਨਾਲ, ਤੇ ਬਾਈ ਨੇ ਜਦ ਗੱਲਬਾਤ ਉਹਦੇ ਨਾਲ ਹੋਈ, ਉਹਨੇ ਤਾਂ ਹੀ ਦੱਸਿਆ ਕਿ ਸਾਨੂੰ ਤਾਂ ਕਹਿੰਦਾ ਪਤਾ ਨਹੀਂ ਵੀ ਇਹਨੇ ਲੜਨ ਆਉਣਾ ਜਾਂ ਲੜਨ ਕੀ ਕਰਨਾ, ਉਹ ਤਾਂ ਵਿਚਾਰ ਕਰਨ ਆਏ ਸੀਗੇ। ਚਲੋ ਕੋਈ ਨਾ, ਜਿਹੜੀ ਗੱਲ ਹੋ ਗਈ ਨਿਕਲ ਗਈ ਉਹ ਤਾਂ। ਤੇ ਉਹ ਕੱਲ ਵਾਲੀ ਜਿਹੜੀ ਮੀਟਿੰਗ ਦੇ ਵਿੱਚ ਜਿਹੜੀ ਹੋਈ ਆ, ਉਹ ਕਈ ਫੁੱਦੂਆਂ ਨੇ, ਟੁੱਟੂਆਂ ਨੇ ਚੱਕ ਚੱਕ ਕੇ ਬਣਾ ਕੇ ਉਹ ਟਿਕਟੌਕ ਦੇ ਉੱਤੇ ਪਾਤੀ। ਇਹਦੇ ਜਿਹੜੇ ਮਨਿੰਦਰ ਦੇ ਨਾਲ ਦੇ ਦੋ ਤਿੰਨ ਹੈਗੇ ਨੇ, ਉਹ ਜਿਹੜਾ ਪਰਮਿੰਦਰ ਸੰਧੂ ਆ, ਉਹ ਉਂਗਲੀ ਲਾਊ ਮਾਸਟਰ, ਉਹਨੇ ਵੀ ਚੱਕ ਕੇ ਆਪਣੀ ਆਈਡੀ ਉੱਤੇ ਪਾਤੀ। ਤੇ ਇੱਕ ਦੋ ਡੱਡੂ ਜਿਹੜੇ ਪੁਰਾਣੇ ਦੱਬੇ ਹੋਏ ਸੀਗੇ, ਜਿਨ੍ਹਾਂ ਨੂੰ ਕਿਸੇ ਤਰੀਕੇ ਨਾਲ, ਉਹਨਾਂ ਨੂੰ ਵੀ ਕੱਲ ਮਿਲਣ ਦਾ ਮੌਕਾ ਮਿਲ ਗਿਆ। ਉਹਨਾਂ ਦਾ ਤੁਹਾਨੂੰ ਨਾਂ ਦੱਸੂਗਾ ਮੈਂ, ਪਹਿਲਾਂ ਗੱਲ ਕਲੀਅਰ ਕਰ ਲਈਏ। ਕੱਲ ਵਾਲੀ ਜਿਹੜੀ ਮੀਟਿੰਗ ਹੋਈ ਆ ਨਾ, ਉਹ ਮੀਟਿੰਗ ਦੇ ਵਿੱਚ ਜਿਹੜਾ ਰਾਹੁਲ ਬਾਈ ਤੁਸੀਂ ਦੇਖਿਆ ਹੋਣਾ ਨਾਲ ਬੈਠਾ ਸੀ ਟੋਪੀ ਵਾਲਾ, ਉਹ ਬਾਈ ਨਾਲ ਜਿਹੜੀ ਸੀਗੀ ਚੀਜ਼ ਉਹ ਕਲੀਅਰ ਹੋਈ ਆ ਬਿਲਕੁਲ, ਕਿਉਂਕਿ ਉਹ ਬਾਈ ਦਾ ਵਿੱਚ ਕਿਸੇ ਪਾਸੇ ਕੋਈ ਚੱਕਰ ਨਹੀਂ ਸੀਗਾ, ਨਾ ਕੋਈ ਰੌਲਾ, ਨਾ ਕੋਈ ਗੱਲ, ਨਾ ਕੋਈ ਬਾਤ। ਉਹ ਬਾਈ ਵਿੱਚ ਛਡਾ ਰਿਹਾ ਸੀ, ਪਰ ਕੁਝ ਚੈਨਲ ਵਾਲੇ ਗਧਿਆਂ ਨੇ ਚੱਕ ਕੇ ਉਹਦਾ ਗਲਤ ਫੈਕਟ ਪਾਤਾ ਵੀ ਭਜਾ ਤੇ ਭਜਾ ਤੇ ਭਜਾ ਤੇ। ਚਲੋ ਗੱਡੀ ਤਾਂ ਇੱਕ 'ਚ ਬੈਠ ਕੇ ਗਏ ਸੀਗੇ। ਤੇ ਕਹਿਣ ਦਾ ਮਤਲਬ ਮੇਰਾ ਇਹ ਆ, ਰਾਹੁਲ ਬਾਈ ਨਾਲ ਸਾਡਾ ਕੋਈ ਰੌਲਾ ਨਹੀਂ, ਨਾ ਉਹ ਕੋਈ ਗੱਲ ਨਾ ਕੋਈ ਬਾਤ, ਅਸੀਂ ਸਾਰੇ ਉਹ ਭਾਈ ਆ। ਮੈਂ ਕੱਲ ਵੀ ਗੱਲ ਕਲੀਅਰ ਕਰਤੀ, ਜਦ ਆਪਣੇ ਵਿੱਚ ਸਿਆਣੇ ਬੰਦੇ ਬੜੇ ਬੈਠੇ ਹੋਣ, ਜਿਹੜੇ ਬੰਦੇ ਹੁਣ ਤੱਕ Italy 'ਚ ਰਹੇ ਨੇ, ਮੈਨੂੰ ਵੀ 25ਵਾਂ ਸਾਲ ਚੱਲ ਪਿਆ। ਬਾਈ ਹੁਣੀ ਚੱਲ ਮੇਰੇ ਤੋਂ ਪਹਿਲਾਂ ਮੂਹਰੇ ਆਏ ਹੋਏ ਨੇ, ਉਹ ਸਾਰਾ ਕੰਮ ਮੂਹਰੇ Italy ਦਾ ਕਰਾਉਂਦੇ ਨੇ। ਜੀਤਾ ਬਾਈ, ਮੈਂ ਪਹਿਲਾਂ ਕਹਿ ਕੇ ਹਟਿਆ, ਜੀਤਾ ਬਾਈ ਹੋ ਗਿਆ ਆਪਣੇ, ਦੂਜਾ ਹੋ ਗਿਆ ਵਿੱਕੀ ਬਾਈ ਮੋਂਤੀ ਰੋਨੇ ਵਾਲਾ, ਤੇ ਨਾਲ ਲੱਖੀ ਬਾਈ ਹੋ ਗਿਆ। ਇਹ ਸਾਰਿਆਂ ਨਾਲ ਸਾਡਾ ਪਿਆਰ ਆ ਤੇ ਹਮੇਸ਼ਾ ਹੀ ਰਹਿਣਾ। ਜਿਹੜਾ ਬੰਦਾ ਸਾਡੇ ਜਾ ਕੇ ਫਿੱਕ ਪਾਊਗਾ, ਅਸੀਂ ਉਹਨੂੰ ਪਰਸਨਲੀ ਤੌਰ ਤੇ ਵੀ ਦੇਖਾਂਗੇ। ਤੇ ਇਹ ਹੋ ਗਈ ਗੱਲ ਕਲੀਅਰ। ਦੂਜੀ ਗੱਲ ਆ Italy ਵਾਲੇ ਦੀ। Italy ਵਾਲਿਆਂ ਨਾਲ ਬਾਈ ਸੀਗੀ, ਰਹਿਣੀ ਆ, ਜਦ ਤੱਕ ਉਹ ਬੰਦਾ ਬਣਦਾ ਨਹੀਂ ਹੈਗਾ ਨਾ, ਕੁੜੀਆਂ ਤੇ ਬੋਲਣਾ ਛੱਡਦਾ ਨਹੀਂ ਉਹ, ਕਿਸੇ ਦੀ ਧੀ ਭੈਣ ਬਾਰੇ ਬੋਲਣਾ ਛੱਡਦਾ ਨਹੀਂਗਾ, ਜਦ ਤੱਕ ਉਹਦੇ ਨਾਲ ਰਹਿਣੀ ਆ। ਸਾਡੇ ਵੱਲੋਂ ਆਪਣਾ ਪੌਡਕਾਸਟ ਕਰੀ ਜਾਵੇ, ਕਿਉਂਕਿ ਉਹ ਉਹਦਾ ਸਾਧਨ ਆ ਰੋਟੀ ਖਾਣ ਦਾ, ਬਾਹਰ ਜਾ ਕੇ ਕੰਮ ਨਹੀਂ ਕਰ ਸਕਦਾ ਉਹ। ਅਸੀਂ ਕੋਈ ਪ੍ਰੋਫੈਸ਼ਨਲ ਨਹੀਂ ਹੈਗੇ, ਅਸੀਂ ਤਾਂ ਆਪਣੇ ਕੰਮਾਂ ਕਾਰਾਂ ਵਾਲੇ ਬੰਦੇ ਆ। ਤੇ ਫੇਸਬੁੱਕ ਸਿਰਫ ਅਸੀਂ ਆਪਣੇ, ਜਿਵੇਂ ਕਹਿੰਦੇ ਵੀ ਆਪਣੀ ਕੌਮ ਨਾਲ ਗੱਲਾਂ ਕਰਨ ਆਉਂਦੇ, ਸਾਡੀ ਕੌਮ ਨਾਲ ਸਾਡਾ ਪਿਆਰ ਆ, ਹਮੇਸ਼ਾ ਰਹਿਣਾ, ਸੱਚ ਤੇ ਬੋਲਣਾ ਸੀ। ਫੇਰ ਆ ਜਾਈਏ ਤੀਜੇ ਪੁਆਇੰਟ ਦੇ ਉੱਤੇ। ਕੁਛ ਕੁ ਬਾਈ ਮੈਨੂੰ ਲਿਖ ਰਹੇ ਨੇ, ਕੁਛ ਕੁ ਕੀ ਜਿਹੜੀਆਂ ਖੱਚਾਂ ਆਉਂਦੀਆਂ ਨੇ ਭੇਡਾਂ ਨਾ, ਉਹ ਲਿਖ ਰਹੇ ਨੇ ਨਾ ਵੀ ਭਾਈ ਇਹਨੇ ਜਨਾਨੀ ਮੂਹਰੇ ਕਰਤੀ ਲੜਾਈ ਦੇ ਵਿੱਚ, ਇਹ ਜਨਾਨੀ ਨਾਲ ਲੈ ਕੇ ਆਇਆ। ਸਾਲਿਓ ਪਹਿਲਾਂ ਦਿਨ ਤਾਂ ਦੇਖ ਲਿਆ ਕਰੋ, ਸ਼ਨੀ ਐਤਵਾਰ ਨੂੰ ਹਮੇਸ਼ਾ। ਮੈਂ ਹੁਣ ਕਿਸੇ ਹੋਰ ਦੀ ਜਨਾਨੀ ਨਾਲ ਤਾਂ ਫਿਰਦਾ ਨਹੀਂ ਸੀਗਾ, ਮੈਂ ਆਪਣੀ ਫੈਮਿਲੀ ਨਾਲ ਹੀ ਸੀਗਾ। ਜੇ ਤੁਸੀਂ ਜਨਾਨੀ ਦੀ ਪੁਆਇੰਟ ਦੇ ਉੱਤੇ ਗੱਲ ਕਰਦੇ ਹੋ, ਇਹ 'ਚ ਵੀ ਮੇਰੇ ਕੋਲ ਤਰਕ ਤੇ ਤੱਥ ਬਹੁਤ ਪਏ ਨੇ। ਜਿਹੜੀ ਜਨਾਨੀ ਆਪਣੇ ਬੰਦੇ ਨਾਲ ਖੜ ਕੇ ਲੜਦੀ ਆ, ਜਾਂ ਮੰਨ ਲਓ ਵੀ ਕਿਸੇ ਬੰਦੇ ਬਾਰੇ, ਹੁਣ ਪਿੰਡਾਂ 'ਚ ਲੜਾਈਆਂ ਹੁੰਦੀਆਂ ਨੇ, ਕਈ ਜਨਾਨੀਆਂ ਮੂਹਰੇ ਹੋ ਕੇ ਬੋਲਦੀਆਂ ਨੇ, ਭਾਈ ਕਿਉਂ ਕਾਹਤੇ ਨਹੀਂ ਲੜ ਸਕਦੀ ਉਹ? ਜੇ ਆਪਾਂ ਆਹੀ ਗੱਲ ਤੇ ਉਹਨੇ ਆਪਾਂ ਸਿੱਖਾਂ ਦਾ ਇਤਿਹਾਸ ਚੱਕ ਲੈਂਦੇ ਹਾਂ, ਆਪਣਾ ਇਤਿਹਾਸ ਚੱਕ ਲਓ, ਮਾਈ ਭਾਗੋ ਬਾਰੇ ਦੱਸ ਦਿਓ ਮੈਨੂੰ। ਇਹ ਭਾਈ ਫਿਰ ਉਹ ਹਿਸਾਬ ਨਾਲ ਤੁਸੀਂ ਇਹ ਕਹਿ ਸਕਦੇ ਹੋ ਭਾਈ ਮਾਈ ਭਾਗੋ ਜਦ ਉੱਥੇ ਜੰਗ ਦੇ ਵਿੱਚ ਲੜਨ ਜਾਂਦੀ ਸੀਗੀ ਤਾਂ ਉਹ ਜਿਹੜੇ ਮਗਰ ਗਾਹਾਂ ਆਪਣੇ ਐਂਟੀ ਪਾਰਟੀ ਵਾਲੇ ਖੜੇ, ਉਹ ਕਹਿੰਦੇ ਹੋਣਗੇ ਵੀ ਇਹ ਸਿੱਖਾਂ ਨੇ ਮੂਹਰੇ ਜਨਾਨੀ ਕਰਤੀ। ਇਹ ਗੱਲ ਇਹ ਨਹੀਂ ਹੁੰਦੀ ਹੈਗੀ ਬੇਵਕੂਫੋ। ਹੁਣ ਮੈਂ ਤਾਂ ਕਿਸੇ ਨੂੰ ਮੁੰਡੇ ਨੂੰ ਨਾਲ ਲੈ ਕੇ ਗਿਆ ਹੀ ਨਹੀਂ ਸੀਗਾ, ਸਮਝਦੇ ਗੱਲ? ਜਿੱਥੇ ਤੱਕ ਮੇਰੀ ਮਰਦਾਨਗੀ ਦੀ ਗੱਲ ਆ, ਕਈ ਮੈਨੂੰ ਕਈ ਲਿਖਦੇ ਨੇ ਵੀ ਭਾਈ ਤੂੰ ਆਏ, ਹਾਲਾਂਕਿ ਮੈਨੂੰ ਕਮੈਂਟਾਂ ਨਾਲ ਲਿਖਣ ਨਾਲ ਕੋਈ ਫਰਕ ਨਹੀਂ ਪੈਣਾ। ਇਹ ਤਾਂ ਮੈਂ ਮਰਦਾਨਗੀ ਹਮੇਸ਼ਾ ਹੀ ਸ਼ੋਅ ਕਰਦਾ ਹਾਂ ਸ਼ੁਰੂ ਤੋਂ, ਜਿਹੜੇ ਰਾਹ ਤੇ ਚੱਲੇ ਆ ਅਸੀਂ। ਕੱਲ ਵੀ ਉੱਥੇ ਬੈਠ ਕੇ 20-25 ਬਾਈ ਆਪਣੇ ਬੈਠੇ ਸੀਗੇ, ਉਹਨਾਂ ਦੇ ਵਿੱਚ ਬੈਠ ਕੇ ਵੀ ਬਿਲਕੁਲ ਪੁਆਇੰਟ ਇਹੀ ਰੱਖ ਕੇ ਆ ਵੀ ਜਿੱਥੇ ਹੋਊਗਾ ਝੂਠ ਉੱਥੇ ਅਸੀਂ ਬੋਲਣਾ, ਜਿੱਥੇ ਹੋਊਗਾ ਸੱਚ ਉੱਥੇ ਅਸੀਂ ਬੋਲਣਾ ਨਹੀਂ। ਇਹ ਗੱਲ ਬਿਲਕੁਲ ਕਲੀਅਰ ਤੇ ਸਾਫ਼ ਆ। ਬਾਕੀ ਰਹੀ ਅੰਮ੍ਰਿਤਪਾਲ ਦੇ ਟੌਪਿਕ ਦੇ ਉੱਤੇ ਬੋਲਣ ਦੀ ਗੱਲ, ਇਹ ਗੱਲ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਤੇ ਸ਼ੁਰੂ ਤੱਕ ਹੀ, ਐਂਡ ਤੱਕ ਹੀ ਰਹਿਣੀ ਆ ਗੱਲ ਇਹ। ਜਿੱਥੇ ਹੋਊਗਾ ਸੱਚ ਅੰਮ੍ਰਿਤਪਾਲ ਦਾ, ਅਸੀਂ ਨਹੀਂ ਬੋਲਦੇ ਹੈਗੇ, ਕਿਉਂਕਿ ਅਸੀਂ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ। ਉਹ ਤੋਂ ਬਾਅਦ ਜਿੰਨੇ ਵੀ ਦੇਹਧਾਰੀ ਨੇ, ਉਹ ਚਾਹੇ ਮੈਂ ਖੁਦ ਹੋਵਾਂ, ਚਾਹੇ ਕੋਈ ਹੋਰ ਹੋਵੇ, ਚਾਹੇ ਜਿਹੜਾ ਬੰਦਾ ਮਰਜ਼ੀ ਹੋਵੇ, ਹਰੇਕ ਬੰਦੇ ਤੋਂ ਸਵਾਲ ਪੁੱਛ ਸਕਦੇ ਆ। ਜੇ ਕੋਈ ਕਹੇ ਵੀ ਭਾਈ romi ਨੂੰ ਦੱਬ ਲਿਆ ਸੀ, ਬੋਲਣ ਤੋਂ ਹਟਾ ਦਾਂਗੇ ਜਾਂ ਕਰ ਦਾਂਗੇ, ਜਿਵੇਂ ਦੋ ਚਾਰ ਲੱਗੇ ਉਹਨਾਂ ਕਮੈਂਟਾਂ ਦੇ ਵਿੱਚ ਵੀ ਦੇਖਿਆ ਦੱਬ ਤਾਂ ਹੁਣ ਬੋਲ ਕੇ ਦਿਖਾਈ, ਹੁਣ ਬੋਲ ਕੇ ਦਿਖਾਈ। ਇਹ ਤਾਂ ਮੈਂ ਉਦਣ ਵੀ ਕਲੀਅਰ ਕਰਕੇ ਆਇਆ, ਕੱਲ ਵੀ ਕਲੀਅਰ ਕੀਤੀ ਇਹ ਗੱਲ।
ਜਿੱਥੇ ਸੱਚ ਹੋਊਗਾ ਉੱਥੇ ਅਸੀਂ ਬੋਲਣਾ ਨਹੀਂ ਹੈਗਾ, ਜਿੱਥੇ ਝੂਠ ਹੋਊਗਾ ਉੱਥੇ ਅਸੀਂ ਬੋਲਾਂਗੇ। ਹੁਣ ਕੁਛ ਕੁ ਟਾਈਮ ਤੱਕ ਇੱਕ ਵੀਡੀਓ ਪੈਣੀ ਆ, ਉਹਦੇ ਵਿੱਚ ਤੁਸੀਂ ਮੈਨੂੰ ਭੇਡਾਂ ਮੀਂਗਣਾ ਕਰ ਸਕਦੀ ਹੋ, ਜਾ ਕੇ ਦੱਸ ਸਕਦੀ ਨੇ ਭੇਡਾਂ ਮੈਨੂੰ ਵੀ ਭਾਈ ਇਹ ਗੱਲ ਸੱਚੀ ਆ ਜਾਂ ਗਲਤ ਆ। ਆਜੋ ਮੁੜੀਏ ਆਪਾਂ ਆਪਣੇ ਵਿਸ਼ੇ ਦੇ ਉੱਤੇ। ਇਹ ਹੋ ਗਈ ਗੱਲ ਕਲੀਅਰ। ਹੁਣ ਮੈਂ ਜਿਹੜੇ ਬੰਦੇ ਮੈਨੂੰ ਕਹਿੰਦੇ ਨੇ ਭਾਈ ਹੁਣ ਡੱਡੂ ਜਿਹੜੇ ਨਿਕਲੇ ਨੇ, ਉਹ ਡੱਡੂਆਂ ਦੇ ਮੈਂ ਨਾਂ ਗਿਣ ਦਵਾਂ। ਇੱਕ ਤਾਂ ਡੱਡੂ ਨਿਕਲਿਆ ਜਿਹੜਾ ਅੱਜ ਤੋਂ 6 ਮਹੀਨੇ ਪਹਿਲਾਂ ਜਿਹਦਾ ਭੂੰਡਾਂ ਨੇ, ਜਿਵੇਂ ਕਹਿੰਦੇ ਵੀ ਜਿਵੇਂ ਪਾਥੀ ਨਹੀਂ ਫੋਲੀ ਹੁੰਦੀ ਭੂੰਡਾਂ ਨੇ, ਜਿਹਦੇ ਸਿਰ ਤੇ ਕੁੰਡਲੀਆਂ ਵਾਲੇ ਵਾਲ ਨੇ, ਵੀਰਜੀਤ ਸੁੱਖਾ, ਉਹ ਨਿਕਲਿਆ। ਉਹਨੇ ਕੱਲ ਇੱਕ ਪੋਸਟ ਪਾਈ ਆ, ਕਹਿੰਦਾ ਦੇਖਿਆ ਦੱਬ ਲਿਆ, ਫਿਰ ਹੁਣ ਬੋਲ ਕੇ ਦਿਖਾ ਇਹਨੂੰ ਟੱਟੂ ਨੂੰ ਸਾਲੇ ਨੂੰ। ਇੰਨਾ ਦਾ ਜੇ ਇੰਨਾ ਇਹਨੂੰ ਪਤਾ ਹੁੰਦਾ, ਦਿਮਾਗ ਇਹਦਾ ਖੋਪੜ ਕੰਮ ਕਰਦਾ ਹੁੰਦਾ, ਸਾਲੇ ਤੁਸੀਂ ਬੈਠ ਕੇ ਅਮਰੀਕਾ ਦੇ ਵਿੱਚ ਤੇਰਾ ਨਾ ਰਹਿਣ ਦਾ ਪਤਾ ਨਾ ਕੋਈ ਤੇਰਾ ਟਿਕਾਣੇ ਦਾ ਪਤਾ ਵੀ ਤੂੰ ਬੈਠਾ ਕਿਹੜੀ ਜਗ੍ਹਾ ਦੇ ਉੱਤੇ ਆ, ਇੱਥੇ ਬੈਠ ਕੇ ਆਪਣੀ ਫੁਕਰੀਆਂ ਮਾਰੀ ਜਾਂਦੇ ਹੋ। ਆ ਮਰਦ ਵਾਲੀ ਗੱਲ ਕੀਤੀ ਆ ਕੱਲ ਜਦੋਂ ਬਾਈਆਂ ਨੇ ਸੱਦਿਆ ਉਸੇ ਟਾਈਮ ਪਹੁੰਚਿਆ ਉੱਥੇ ਮੈਂ, ਜਾਂ ਮੀਟਿੰਗ ਫਿਕਸ ਹੋਈ ਆ। ਉਦਣ ਵੀ ਜਦ ਬਾਈ ਹੁਣੀ ਆਏ ਸੀਗੇ ਲੜਨ ਨਾਲ, ਰਾਹੁਲ ਬਾਈ ਹੁਣੀ ਸੀਗੇ ਨਾਲ ਉਹਦੇ ਆਪਣੇ Italy ਵਾਲੇ ਦੇ ਨਾਲ, ਉਦਣ ਵੀ ਇਕੱਲਾ ਸੀਗਾ ਉੱਥੇ ਮੈਂ। ਇਹ ਸੀਗੀ ਮਰਦ ਵਾਲੀ ਗੱਲ। ਬਾਕੀ ਰਹੀ ਤੁਹਾਡੇ ਵਰਗੀਆਂ ਖੱਚਾਂ ਭੈਣ ਚੋਦ ਮੇਰੇ, ਜਿਵੇਂ ਕਹਿੰਦੇ ਪੰਜਾਬੀ ਦੇ ਵਿੱਚ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਇੱਥੇ, ਮੇਰੇ 1% ਠੰਡ ਨਹੀਂ ਹੈਗੀ। ਦੂਜਾ ਭੂੰਡ ਹੈਗਾ ਫਰਾਟਾ, ਫਰਾਟੇ ਦਾ ਮੁੰਡਾ ਪਾਊ ਨਿਸ਼ਾਨ ਸਿੰਘ ਟਵਾਣਾ, ਉਹਨੂੰ ਵੀ ਕੱਲ ਮੌਕਾ ਮਿਲ ਗਿਆ ਬੋਲਣ ਦਾ। ਆਹ ਦੱਬ ਲਿਆ ਜੀ, ਆਹ ਦੱਬ ਲਿਆ ਜੀ। ਉਹ ਕਿੱਥੇ ਦੱਬਿਆ, ਕਿਹੜੀ ਗੱਲ ਦਾ ਦੱਬਿਆ ਫੁੱਦੂ? ਉਹ ਤੁਹਾਡਾ Italy ਵਾਲਾ ਤੁਹਾਨੂੰ ਜਿਹੜੇ ਕਮੈਂਟ ਕਰ ਰਿਹਾ ਨਾ, ਕੱਲ ਕਮੈਂਟ ਪੜ੍ਹਦੇ ਸੀ ਜਾ ਕੇ ਅਸੀਂ, ਸਾਡੇ ਲੱਗੇ ਸੀ ਬੰਦੇ ਸਾਰੇ ਦੇਖਣ ਕਮੈਂਟ। ਜਿਹੜਾ ਤੁਹਾਡਾ Italy ਨੂੰ ਕਮੈਂਟ ਲਿਖਣ ਲੱਗਿਆ ਵੀ ਦੇਖਿਆ ਕਰਤਾ ਕੰਮ ਜੀ, ਆਹ ਕਰਤਾ ਉਹ ਕਰਤਾ, ਉਹਨੂੰ ਕਹੇ ਇੱਕ ਵੀ ਵੀਡੀਓ ਸ਼ੋਅ ਕਰ ਦੇਵੇ, ਇੱਕ ਵੀ ਵੀਡੀਓ ਜਿੱਥੇ ਉਹਨੇ ਮੇਰੇ ਥੱਪੜ ਮਾਰੇ ਹੋਣ, ਜਿੱਥੇ ਉਹਨੇ ਮੇਰੇ ਕੁਛ ਕੀਤਾ ਹੋਵੇ, ਇੱਕ ਵੀ ਵੀਡੀਓ ਸ਼ੋਅ ਕਰ ਦੇਵੇ ਉਹ। ਉਹਦੇ ਪਏ ਹੋਏ ਅਸੀਂ ਦਿਖਾ ਦੇ। ਇਹ ਗੱਲ ਉਹਨੂੰ ਪੁੱਛਿਆ ਕਰੋ, ਇਹ ਗੱਲ ਨੂੰ ਪੁੱਛਿਆ ਕਰੋ ਵੀ ਭਾਈ ਜਿਹੜਾ ਤੂੰ ਕਹਿ ਰਿਹਾ। ਕੱਲ ਉਹਨੇ ਇੱਕ ਪੋਸਟ ਲਿਖ ਕੇ ਪਾਈ ਬਈ ਮੇਰੀ ਤੇ ਕਹਿੰਦਾ Romi ਦੀ ਕੋਈ ਲੜਾਈ ਹੀ ਨਹੀਂ ਸੀ, ਸਾਡੀ ਲੜਾਈ ਪਈ ਆ ਵੀ Romi ਅੰਮ੍ਰਿਤਪਾਲ ਦੀ ਘਰ ਵਾਲੀ ਦੀ ਫੋਟੋ ਚੱਕ ਕੇ ਲਾਈ ਆ। Romi ਨੇ ਇਹ ਨਿਹੰਗ ਸਿੰਘਾਂ ਦੇ ਬਾਣੇ ਨੂੰ ਗਲਤ ਬੋਲਿਆ, Romi ਨੇ ਧਰਮ ਬਾਰੇ ਗਲਤ ਬੋਲਿਆ। ਹਾਲਾਂਕਿ ਮੈਂ ਇਹ ਗੱਲ ਬੜਾ ਸਕਰੀਨ ਲਾ ਕੇ ਨਾ, ਜਿੰਨੀਆਂ ਮੇਰੀਆਂ ਲਾਈਵ ਹੋਈਆਂ ਨੇ, ਜਿੰਨੀਆਂ ਮੇਰੀਆਂ ਲਾਈਵ ਹੋਈਆਂ ਨੇ ਨਾ, ਕਿਸੇ ਵੀ ਪਾਸੇ ਦਿਖਾ ਦਿਓ ਮੈਨੂੰ ਵੀ ਮੈਂ ਧਰਮ ਨੂੰ ਗਲਤ ਬੋਲਦਾ। ਅਸੀਂ ਤਾਂ ਆਪਣੇ ਧਰਮ ਨੂੰ ਪਿਆਰ ਕਰਦੇ ਹਾਂ, ਅਸੀਂ ਤਾਂ ਲੋਕਾਂ ਨਾਲ ਲੜਦੇ ਫਿਰਦੇ ਹਾਂ ਧਰਮ ਪਿੱਛੇ ਵੀ ਸਾਡਾ ਧਰਮ ਸਭ ਤੋਂ ਉੱਚਾ ਤੇ ਸੁੱਚਾ। ਸਾਡੇ ਧਰਮ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੋਂ ਲੈ ਕੇ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ, ਕਿੰਨੇ ਅਨੇਕਾਂ ਕਰੋੜਾਂ ਸਿੰਘ ਸਿੱਖ ਆਪਣੇ ਜਿਹੜੇ ਕੁਰਬਾਨੀਆਂ ਦੇ ਗਏ, ਚਰਖੜੀਆਂ ਤੇ ਚੜ੍ਹ ਗਏ। ਸਾਡਾ ਧਰਮ ਸਭ ਤੋਂ ਉੱਚਾ। ਅਸੀਂ ਤਾਂ ਉਹਨੂੰ ਕਹਿੰਦੇ ਨਹੀਂ ਭਾਈ ਸਾਡਾ ਧਰਮ ਮਾੜਾ। ਮੈਂ ਵੀ ਇਹੀ ਧਰਮ ਦੇ ਵਿੱਚ ਹੁਣ, ਅਸੀਂ ਸੰਪੂਰਨ ਸਿੱਖ ਨਹੀਂ ਹੈਗੇ, ਸੰਪੂਰਨ ਕੋਈ ਵੀ ਨਹੀਂ ਹੈਗਾ। ਮੈਂ ਪੰਜਾਬੀ 'ਚ ਸੁਣ ਲਓ ਮੇਰੀ ਗੱਲ, ਸੰਪੂਰਨ ਸਿੱਖ ਕੋਈ ਵੀ ਨਹੀਂ ਹੈਗਾ ਇੱਥੇ। ਇਹ ਸਾਰੇ ਫੇਕ, ਜੋ ਮੰਨ ਲਓ ਵੀ ਜਾਣੀ ਕਿ ਸਿਰਫ ਲੋਕਾਂ ਨੂੰ ਦਿਖਾਉਣੇ ਵਾਲੀ ਗੇਮ ਹੋਈ ਹੋਈ ਆ। ਦੱਸ ਦਿਓ ਮੈਨੂੰ ਵੀ ਜੇ ਨਹੀਂ ਹੋਈ ਹੈਗੀ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੈਂ ਹਮੇਸ਼ਾ ਕਹਿਣਾ ਹੁੰਦਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਆਪਾਂ ਡੇਰਾਵਾਦਾਂ ਵਿੱਚ ਫਿਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਆਪਾਂ ਬੜੇ ਬਾਬੇ, ਬੜੇ ਡਿਜੀਟਲ ਬਾਬੇ ਨਿਕਲੇ, ਜਿਵੇਂ ਕਹਿੰਦੇ ਡਿਜੀਟਲ ਮੰਗਤੇ ਬਣ ਗਏ। ਜਿਹੜਾ ਬੰਦਾ ਜਾ ਕੇ 5 ਰੁਪਏ ਦਾ ਮੱਥਾ ਉਹਦੇ ਪੈਰਾਂ 'ਚ ਰੱਖ ਕੇ ਟੇਕਦਾ, ਸਾਲੇ ਦੇ ਆਪਣੇ ਘਰੇ ਸਾਈਕਲ ਹੁੰਦਾ, ਉਹ ਬਾਬਾ ਗੱਡੀ ਲੈ ਕੇ ਘੁੰਮਦਾ ਹੁੰਦਾ। ਸੋ ਇਹ ਗੱਲਾਂ ਨੇ ਸਾਰੀਆਂ, ਅਸੀਂ ਇਹੀ ਟੌਪਿਕ ਉੱਤੇ ਬੋਲਦੇ ਹੁੰਦੇ ਆ। ਅੱਜ ਮੁੜੀਏ ਪਹਿਲੀ ਗੱਲ ਤੇ, ਕੋਈ ਲੰਬੀ ਗੱਲ ਜ਼ਿਆਦਾ ਹੋਣੀ ਆ। ਇਹ ਹੁਣ ਜਿਹੜੀ ਮੈਂ ਗੱਲ ਜਿਹੜੀ ਕਹਿਣੀ ਸੀਗੀ ਨਾ ਮੇਨ ਪੁਆਇੰਟ ਵਾਲੀ, ਕਿਤੇ ਕੁਛ ਨਹੀਂ ਹੋਇਆ ਹੈਗਾ। ਜਿਹੜੇ ਬਾਈ ਕੱਲ ਆਏ ਸੀਗੇ ਉਹ ਸਾਰੀ ਗੱਲ ਕਲੀਅਰ ਹੋ ਚੁੱਕੀ ਆ। ਰਹੀ ਗੱਲ Italy ਵਾਲੇ ਦੀ, ਉਹਦੇ ਨਾਲ ਸਾਡਾ ਹਲੇ ਵੀ ਜਿਵੇਂ ਕਹਿੰਦੇ ਆ ਵੀ ਝੰਡੀ ਖੜੀ ਆ। ਮੈਂ ਉਹਨੂੰ ਉਦੋਂ ਵੀ ਗੱਲ ਕਹੀ ਸੀ ਵੀ ਭਾਈ ਕੱਲਾ ਆਈ, ਕੱਲਾ ਦੇਖ ਲਈ, ਨੋ ਪ੍ਰੋਬਲਮ ਆ, ਕਦੇ ਮੈਦਾਨ ਛੱਡ ਕੇ ਨਹੀਂ ਭੱਜਦੇ ਅਸੀਂ, ਕਿਉਂਕਿ ਵਿਚਾਰਾਂ ਦੇ ਨਾਲ ਤਾਂ ਉਹ ਲੜ ਹੀ ਨਹੀਂ ਸਕਦਾ ਹੈਗਾ। ਜੇ ਵਿਚਾਰਾਂ ਦੀ ਗੱਲ ਆ ਜਾਵੇ ਨਾ, ਟੇਬਲ ਟਾਕ ਕੀ ਹੁੰਦੀ ਆ? ਟੇਬਲ ਟਾਕ ਦਾ ਮਤਲਬ ਸਿੱਧਾ ਇਹ ਬਣਦਾ, ਮੈਨੂੰ ਜਿੰਨੇ ਬੰਦੇ ਕਮੈਂਟ ਕਰਦੇ ਨੇ ਜਾਂ ਕੋਈ ਵੀ ਮੇਰੇ ਬਾਰੇ ਨੈਗੇਟਿਵ ਲਿਖਦਾ ਨਾ, ਮੈਨੂੰ 1% ਫਰਕ ਨਹੀਂ ਪੈਣਾ ਚਾਹੀਦਾ। ਮੈਨੂੰ ਸਿਰਫ ਦੇਖਣ ਹੁੰਦਾ ਵੀ ਕੋਈ ਬੰਦਾ ਜਿਹੜਾ ਟੇਬਲ ਟਾਕ ਦੇ ਉੱਤੇ ਬੈਠ ਕੇ ਨਾ, ਟੇਬਲ ਦੇ ਉੱਤੇ ਬੈਠ ਕੇ ਬੰਦਾ ਇੱਕ ਦੂਜੇ ਨਾਲ ਵਿਚਾਰ ਕਰੇ ਵੀ ਭਾਈ ਤੇਰੇ ਕੋਲ ਕੀ ਤੱਥ ਨੇ, ਦੱਸ ਤੂੰ ਕਿਹੜੇ ਬੇਸ ਤੇ ਕਹਿਣਾ ਤੂੰ। ਇਹ ਨਹੀਂ ਹੁੰਦਾ ਵੀ ਮੈਂ ਇਕੱਠੇ 15 16 ਜਾਂ 20 25 ਮੁੰਡੇ ਇਕੱਠੇ ਕਰਕੇ ਲਿਆ ਕੇ ਇੱਕ ਨੂੰ ਕੁੱਟ ਜਾਂਗੇ ਜਾਂ ਮਾਰ ਜਾਂਗੇ। ਮਾਰ ਕੇ ਕੁੱਟ ਕੇ ਇਹ ਚੀਜ਼ ਹੱਲ ਕਦੇ ਨਹੀਂ ਹੁੰਦੀ ਹੁੰਦੀ। ਜਿਹੜੇ ਸਵਾਲ ਨੇ ਹਮੇਸ਼ਾ ਖੜੇ ਰਹਿਣੇ ਨੇ। ਕਿ ਕੁੱਟਣ ਨਾਲ, ਮਾਰਨ ਨਾਲ ਜਿਹੜੀਆਂ ਹੁਣ ਤੱਕ ਲਾਈਵਾਂ ਹੋਈਆਂ ਨੇ ਜਾਂ ਹੁਣ ਤੱਕ ਪੋਸਟਾਂ ਪਈਆਂ ਨੇ, ਕੀ ਉਹ ਡਿਲੀਟ ਹੋ ਜਾਣਗੀਆਂ? ਦੱਸ ਦਿਓ ਮੈਨੂੰ। ਉਹ ਤਾਂ ਕਦੀਆਂ ਜਿਨ੍ਹਾਂ ਨੇ ਚੱਕਣੀਆਂ ਚੱਕ ਲਈਆਂ, ਉਹ ਇੱਕ ਵੀ ਦਿਖਾ ਦਿਓ ਮੈਨੂੰ ਕਿ ਭਾਈ ਇਹ ਗੱਲ ਗਲਤ ਹੈ ਜਾਂ ਸੱਚੀ ਹੈ। ਜ਼ਿਆਦਾ ਨਾ ਕਿਸੇ, ਇਹ ਬਹੁਤ ਬੜੀ ਗੱਲ ਹੁੰਦੀ ਆ, ਜ਼ਿਆਦਾ ਨਾ ਕੋਈ ਵੀ, ਮੈਨੂੰ ਪਤਾ ਵੀ ਜਿੰਨੇ ਕਮੈਂਟ ਕਰਦੇ ਨਾ ਬੈਠ ਕੇ ਕਹਿੰਦੇ ਨੇ ਚੱਕ ਦੇ ਬਾਈ ਕੋਈ ਨਹੀਂ, ਤੇਰੇ ਮਗਰ ਖੜੇ ਆ, ਤੇਰੇ ਨਾਲ ਆ, ਤੇਰੇ ਨਾਲ ਇੱਕਣਾ ਨਾ। ਅਸਲ ਮਰਦਾਨਗੀ ਪਤਾ ਕਿੱਥੋਂ ਪਤਾ ਲੱਗਦੀ ਹੁੰਦੀ ਆ ਬੰਦੇ ਦੀ? ਜਦ ਬੰਦਾ ਨਾ ਜਿਹਦੇ ਬਾਰੇ ਬੰਦਾ ਬੋਲਦਾ ਨਾ ਦਿਲ ਤੋਂ ਖੁੱਲ ਕੇ ਬੋਲਦਾ, ਹਾਲਾਂਕਿ ਉਹਨੂੰ ਪਤਾ ਵੀ ਇਹਦੇ ਮਗਰ ਇੰਨੇ ਬੰਦੇ ਨੇ ਜਾਂ ਇੰਨੇ ਬੰਦਿਆਂ ਨੇ ਉਹਨੂੰ ਗਾਲਾਂ ਕੱਢਣੀਆਂ ਨੇ, ਜਾਂ ਕੋਈ ਉਹਦਾ ਸੋਸ਼ਲ ਮੀਡੀਆ ਅਕਾਊਂਟ ਮੇਰੇ ਵੱਲੋਂ ਅੱਜ ਹੁੰਦਾ, ਘੰਟੇ ਤੱਕ ਹੁੰਦਾ, 10 ਸਕਿੰਟ ਤੱਕ ਬੰਦ ਹੋ ਜਾਵੇ, ਮੈਨੂੰ 1% ਘੰਟੇ ਨੂੰ ਫਰਕ ਨਹੀਂ ਪੈਣਾ ਹੈਗਾ, ਕਿਉਂਕਿ ਸਾਡੀ ਇਹ ਕਮਾਈ ਦਾ ਸਾਧਨ ਹੀ ਨਹੀਂ ਹੈਗਾ। ਅਸੀਂ ਤਾਂ ਇੱਥੇ ਆ ਕੇ ਆਪਣੀ ਕੌਮ ਨਾਲ ਗੱਲਾਂ ਕਰਦੇ ਹਾਂ, ਇਹ ਸਾਨੂੰ ਵੀ ਬੋਲਣ ਦਾ ਹੱਕ ਆ। ਤੇ ਜਿਹੜਾ ਬੋਲਣ ਦਾ ਹੱਕ ਆ, ਜਿਵੇਂ ਕਹਿੰਦੇ ਫਰੀਡਮ ਸਪੀਚ ਆ, ਇਹ ਸਾਡੇ ਤੋਂ ਕੋਈ ਨਹੀਂ ਖੋਹ ਸਕਦਾ। ਨਾ ਤਾਂ romi ਕਿਸੇ ਨਾਲ ਬੰਨਿਆ ਹੋਇਆ ਤੇ ਨਾ ਕਿਸੇ ਨਾਲ ਬੰਨ ਕੇ ਰਹੂਗਾ। ਜੇ ਕੋਈ ਬੰਦਾ ਕਹੂਗਾ ਮੈਨੂੰ ਭਾਈ ਤੇਰੇ ਤੇ ਅਸੀਂ ਦਬਾਅ ਪਾਉਣਾ, ਤੂੰ ਬੋਲਣੋਂ ਹਟ ਜਾ, ਤੂੰ ਆਹ ਕਰ ਲਾ, ਤੂੰ ਉਹ ਕਰ ਲਾ, ਜਦ ਜੀ ਕਰੂਗਾ, ਜਦ ਜੀ ਕਰੂਗਾ ਮੈਂ ਬੋਲੂੰਗਾ ਤੇ ਜਦ ਜੀ ਕਰੂਗਾ ਮੈਂ ਹਟੂੰਗਾ। ਮੈਂ ਕਿਸੇ ਦੇ ਨਾਲ ਬੰਨਿਆ ਹੋਇਆ ਨਹੀਂ ਹੈਗਾ। ਮੈਂ ਜਿਹੜੀ ਗੱਲ ਕਹਿਣੀ ਸੀ ਇਹ ਮੇਰਾ ਪੁਆਇੰਟ ਵਾਲੀ ਗੱਲ ਸੀਗੀ। ਤੇ ਉਹ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੋ ਹੁਣ ਆਪਣੇ ਸੂਰਮੇ ਕਈ ਵਿੱਚ ਲੱਗੇ ਹੋਏ ਨੇ, ਜਿਵੇਂ ਉਹ ਦਿਨੇਸ਼ ਭਈਆ ਲੁਧਿਆਣੇ ਵਾਲਾ, ਉਹਨੂੰ ਮੌਕਾ ਮਿਲ ਗਿਆ, ਉਹਨੇ ਜਾ ਕੇ ਆਪਣੀ ਆਈਡੀ ਦੇ ਉੱਤੇ ਉੱਥੇ ਲਿਖਤਾ ਵੀ ਭਾਈ ਦੇਖੋ ਅੰਮ੍ਰਿਤਪਾਲ ਨੂੰ ਬੋਲਣ ਵਾਲੇ ਬੰਦੇ ਦੀ ਹੋਈ ਸਰਵਿਸ।
ਹੁਣ ਸਾਲਿਓ ਸਰਵਿਸ ਭੈਣ ਜਦੋਂ ਕੋਲੋਂ ਹੀ ਬੁਲਾਈ ਜਾਣੀ ਗੱਲ, ਸਰਵਿਸ ਵਾਲੀ ਵੀਡੀਓ ਬੁੜੀ ਮਾੜੀ ਮੋਟੀ ਕੋਈ ਦਿਖਾਇਆ ਕਰੋ। ਨਾਲੇ ਸਰਵਿਸ ਤੁਸੀਂ ਕਹਿੰਦੇ ਕਿਹਨੂੰ ਹੋ, ਕਿਹਨੂੰ ਕਹਿੰਦੇ ਹੋ ਸਰਵਿਸ? ਜੇ ਇੱਕ ਬੰਦਾ ਬਾਹਰ ਕੱਲਾ ਘੁੰਮਦਾ ਫਿਰਦਾ, ਕੱਲਾ ਘੁੰਮਦਾ ਫਿਰਦਾ ਬਾਹਰ, ਉਹਨੂੰ ਆ ਕੇ 15-20 ਮੁੰਡਿਆਂ ਨੇ ਕੁੱਟਿਆ, ਤੁਸੀਂ ਉਹਨੂੰ ਸਰਵਿਸ ਸਮਝਦੇ ਹੋ? ਤੁਸੀਂ ਉਹ 15 ਬੰਦਿਆਂ ਦੀ ਨਾਕਾਮੀ, ਨਾਪੁੰਸਕਤਾ ਉਹਦਾ ਸਬੂਤ ਦੇ ਰਹੇ ਹੋ ਉਹ ਬੰਦੇ ਦਾ। ਇੱਕ ਬੰਦੇ ਨੂੰ 15 ਬੰਦੇ ਆ ਕੇ ਕੁੱਟ ਕੇ, ਇਹ ਬਹੁਤ ਬੜੀ ਗੱਲ ਹੈ, ਇਹ ਬਹੁਤ ਬੜੀ ਗੱਲ ਹੈ। ਤੁਹਾਨੂੰ ਕੀ ਲੱਗਦਾ ਵੀ ਬਹੁਤ ਵਧੀਆ ਕੰਮ ਹੋਇਆ? ਮੈਨੂੰ ਲਿਆਇਓ ਪੂਰੇ ਵਰਲਡ ਦੇ ਵਿੱਚੋਂ ਨਾ, ਜਿੱਡਾ ਬੜਾ ਮਰਜ਼ੀ ਬੈਲੀ ਹੋਵੇ, ਪੂਰੇ ਵਰਲਡ ਦੇ ਵਿੱਚੋਂ ਲਿਆ ਕੇ ਉੱਥੇ ਗੱਭੇ ਖੜਾ ਲਿਓ, ਉਹਦੇ ਉੱਤੇ 15 ਬੰਦੇ ਛੱਡ ਦਿਓ, ਉਹ 15 ਨੇ ਉਹਨੂੰ ਕੁੱਟ ਦੇਣਾ। ਹਾਂ, ਜੇ ਉਹਦੇ ਨਾਲ ਇਕੱਲੇ ਨਾਲ ਇਕੱਲਾ ਟੱਕਰੂਗਾ ਕੋਈ ਬੰਦਾ, ਫੇਰ ਕੁਛ ਨਾ ਕੁਛ ਹੋਊਗਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਕੋਈ ਜਿਹੜੀਆਂ ਨਾ ਫੇਕ ਘੋਸੀਆਂ ਤੁਸੀਂ ਭੋਰਦੇ ਹੋ ਨਾ ਵੀ ਭਾਈ ਕੱਲ romi ਨੂੰ 15 ਬੰਦਿਆਂ ਨੇ ਕੁੱਟਿਆ, 20 ਬੰਦਿਆਂ ਨੇ ਕੁੱਟਿਆ, ਜਾਂ ਇੱਕਣ ਕੀਤਾ ਜਾਂ ਉਹ ਕੀਤਾ, romi ਦੀ ਬਾਂਹ ਤੋੜਤੀ ਜਾਂ romi ਦਾ ਆਹ ਕੁਛ ਕਰਤਾ। ਇਹ ਵੀਰੇ ਮੈਂ ਕਲੀਅਰ ਕਰ ਦਵਾਂ ਗੱਲ, ਜ਼ਿਆਦਾ ਨਾ ਚੀਜ਼ ਦੇ ਵਿੱਚ ਅਸੀਂ ਐਂਟਰ ਹੋਏ ਸੀ ਨਾ, ਮੈਂ ਕਹਿੰਦਾ ਵੀ ਜਗਤਾਰ ਸਿੰਘ ਹਵਾਰਾ ਜਿੱਦਣ ਕਿ ਜੇ ਕਿਸਮਤ ਚ ਹੋਇਆ ਨਾ, ਜੇ ਕਿਸਮਤ ਚ ਹੋਇਆ, ਬਾਕੀ ਕਹਿ ਨਹੀਂ ਸਕਦੇ, ਉਹਨਾਂ ਫਿਊਚਰ ਰੱਬ ਨੂੰ ਪਤਾ ਹੁੰਦਾ ਵੀ ਕੀ ਹੁੰਦਾ। ਕੇਰਾਂ ਉਹ ਬੰਦੇ ਨੂੰ ਮਿਲ ਕੇ ਜੱਫੀ ਪਾਉਣੀ ਆ ਬੰਦੇ ਨੂੰ, ਵੀ ਉਹ ਬੰਦੇ ਦੇ ਅੰਦਰ ਇਹੋ ਜਿਹੀ ਕਿਹੜੀ ਚੀਜ਼ ਸੀਗੀ ਵੀ ਜਿਹੜੇ ਬੰਦੇ ਨੇ ਉਹਦੇ ਅੰਦਰਲਾ ਐਡਾ ਜਨੂਨ, ਐਡੀ ਜਿਹੜੀ ਅੰਦਰ ਉਹਦੇ ਮਤਲਬ ਜਾਣੀ ਕਿ ਚੀਜ਼ ਵੀ ਉਹ ਬੰਦਾ ਇੱਕ ਲਖਤ ਪਲਟ ਕੇ ਉਧਰ ਨੂੰ ਚਲੇ ਗਿਆ। ਕਈ ਅਸਲੀ ਇਹ ਜਿਹੜੀਆਂ ਆਪਣੇ ਸ਼ਖਸੀਅਤ ਨੇ ਉਹ ਮੰਨ ਲਓ ਵੀ ਜਾਣੀ ਕਿ ਜੇ ਕੋਈ ਟਾਈਮ ਟਰੈਵਲ ਨਾ ਜਿਵੇਂ ਕੋਈ ਬੀਬੀ ਪਹਿਲਾਂ ਬੈਠੀ ਇੱਕ ਕਹਿੰਦੀ ਸੀ ਵੀ ਮੈਂ ਸੂਰਜ ਦੀ ਯਾਤਰਾ ਕਰਕੇ ਆਈ ਹਾਂ, ਗੱਲਾਂ ਮੈਂ ਉਹੀ ਨੇ, ਇਹ ਕਈਆਂ ਨੇ ਘੁੱਦੂਆਂ ਨੇ ਵੱਧ ਬੁੱਧੀ ਵਾਲਿਆਂ ਵੀ ਹੋਰ ਪਾਸੇ ਤੁਰ ਪਿਆ, ਗੱਲਾਂ ਉਹੀ ਨੇ। ਉਹ ਜਿਹੜੀ ਪਿਛਲੇ ਹਫ਼ਤੇ ਕੁਝ ਵੀਡੀਓ ਆਈ ਸੀ ਨਾ, ਜਿਹੜੀ ਬੀਬੀ ਕਹਿੰਦੀ ਮੈਂ ਟਰੈਵਲ ਕਰਕੇ ਆਈ ਹਾਂ ਵੀ ਭਾਈ ਸੂਰਜ ਨੂੰ ਜਾ ਕੇ, ਸੂਰਜ ਉੱਤੇ ਜਾ ਕੇ ਆਈ ਹਾਂ ਮੈਂ, ਮੰਨ ਲਓ ਇੱਥੇ ਘੁੰਮਦੀ ਹਾਂ, ਮੈਂ ਉੱਥੇ ਘੁੰਮਦੀ ਹਾਂ। ਉਹ ਤਾਂ ਉਹਨੇ ਕਰਤੀ ਜਿਹੜੀ ਗੱਲ ਕਰਤੀ ਵੀ ਜੇ ਭਾਈ ਵਾਕਈ ਬੰਦਾ ਟਰੈਵਲ ਕਰਕੇ ਪਿਛਲੇ ਪਾਸੇ ਮੁੜ ਕੇ ਕਿਸੇ ਪਾਸੇ ਜਾ ਸਕਦਾ ਤਾਂ ਖਾਲਸਾ ਜਰਨੈਲ ਭਿੰਡਰਾਂ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ, ਇੱਕ ਵਾਰ ਦਿਲ ਤੋਂ ਮਿਲਣਾ ਚਾਹੁੰਦੇ ਹਾਂ, ਉਹਨਾਂ ਦੇ ਕੋਲ ਬੈਠਣਾ ਚਾਹੁੰਦੇ ਹਾਂ, ਉਹਨਾਂ ਨੂੰ ਸੁਣਨਾ ਚਾਹੁੰਦੇ ਹਾਂ ਵੀ ਇਹੋ ਜਿਹਾ ਕੀ ਜਨੂਨ ਸੀਗਾ ਉਹਨਾਂ ਦੇ ਅੰਦਰ ਵੀ ਜਿਹਦੇ ਨਾਲ ਉਹਨਾਂ ਨੇ ਜੋ ਆਪਣੇ ਦਿਲ ਦੇ ਵਿੱਚੋਂ ਬਚਨ ਕੱਢੇ, ਜੋ ਆਪਣੇ ਦਿਲ ਦੇ ਵਿੱਚੋਂ ਉਹਨਾਂ ਨੇ ਅੰਦਰੋਂ ਬੋਲ ਕੇ ਪੂਰਾ ਆਪਣੇ ਮਨ ਦੇ ਨਾਲ ਬੋਲ ਕੇ ਜੋ ਕੌਮ ਸੀਗੀ, ਕੌਮ ਦੇ ਵਿੱਚੋਂ ਅੱਗ ਭਰਦੇ ਸੀਗੇ ਉਹਨਾਂ ਦੇ ਜਿਹੜੇ ਬੋਲ ਨੇ, ਇਹੋ ਜਿਹੇ ਕਿਹੜੇ ਬੋਲ ਸੀਗੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜਾ ਤੁਸੀਂ ਮਗਜੌੜ ਮਾਰ ਦਿੰਦੇ ਹੋ ਨਾ, ਅਸੀਂ ਤਾਂ ਚੱਲਦੇ ਹਾਂ ਗੁਰੂ ਸਾਹਿਬ ਦੀ ਸੰਧੀ ਦੇ ਉੱਤੇ ਵੀ 1.25 ਲੱਖ ਸੇ ਏਕ ਲੜਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ। ਹੁਣ ਮੈਨੂੰ ਨਹੀਂ ਪਤਾ ਸੀਗਾ ਵੀ ਭਾਈ Italy ਵਾਲਾ ਏਕਣ ਮੁੰਡੇ ਨਾਲ ਲੈ ਕੇ ਆਊਗਾ ਜਾਂ ਹੁਣ ਮੈਨੂੰ ਜਿਹੜੇ ਬਾਈ ਮੈਨੂੰ ਜਾਣਦੇ ਨੇ, ਜਿਵੇਂ ਹੁਣ ਮੈਂ ਪਹਿਲਾਂ ਦੱਸ ਕੇ ਹਟਿਆ, ਵਿੱਕੀ ਬਾਈ ਹੋ ਗਿਆ, ਲੱਖੀ ਬਾਈ ਹੋ ਗਿਆ, ਜਾਂ ਮਤਲਬ ਆਪਣੇ ਏਜੰਸੀ ਵਾਲੇ ਹੋਰ ਵੀ ਕਈ ਨੇ ਬਾਈ ਮੈਨੂੰ ਜਾਣਦੇ ਨੇ, ਉਹਨਾਂ ਨੇ ਮੈਨੂੰ ਫੋਨ ਲਾ ਕੇ ਗਾਲਾਂ ਕੱਢੀਆਂ ਨੇ, ਕਹਿੰਦੇ ਸਾਨੂੰ ਫੋਨ ਕਿਉਂ ਨਹੀਂ ਕੀਤਾ।
ਹੁਣ ਮੈਂ ਦੇਖੋ ਫੋਨ ਜੇ ਮੈਂ ਉਹਨਾਂ ਨੂੰ ਕਰ ਦਿੰਦਾ, ਮੈਂ ਬਾਈ ਤੁਹਾਡੀ ਵੀ ਹੁਣ ਗੱਲ ਵਿੱਚ ਕਲੀਅਰ ਕਰਦਾ ਵੀ ਲਾਈਵ ਮੇਰਾ ਤੁਸੀਂ ਦੇਖਦੇ ਹੋਗੇ ਵਿੱਚ ਇੱਕ ਬਾਈ ਵੀ ਹੈਗਾ ਬਣਾਇਆ ਹੋਇਆ। ਜੇ ਮੈਂ ਤੁਹਾਨੂੰ ਪਤੰਦਰੋਂ ਫੋਨ ਕਰ ਦਿੰਦਾ, ਹੁਣ ਮੰਨ ਲਓ ਉੱਥੇ ਮੈਂ ਗਿਆ, ਠੀਕ ਆ, ਮੈਨੂੰ ਪਤਾ ਸੀ ਕਿਉਂਕਿ ਜਦ ਪਹਿਲਾਂ ਇਹਨੇ ਸਟੋਰੀ ਪਾਈ ਸੀ, ਸਟੋਰੀ ਦੇ ਵਿੱਚ ਇਹ ਮੁੰਡੇ ਦਿਖਾ ਰਿਹਾ ਸੀਗਾ, ਉਹ ਤੋਂ ਬਾਅਦ ਸਾਨੂੰ ਪਤਾ ਵੀ ਲੱਗਿਆ ਸੀ ਵੀ ਇਹਦੇ ਨਾਲ ਮੁੰਡੇ ਹੈਗੇ ਨੇ ਹੋਰ ਵੀ ਬਹੁਤ ਨੇ। ਮੈਨੂੰ ਪਤਾ ਸੀਗਾ ਵੀ ਜੇ ਮੈਂ ਉੱਥੇ ਤੁਹਾਨੂੰ ਫੋਨ ਕਰਕੇ ਲੈ ਜਾਂਦਾ, ਹਾਲਾਂਕਿ ਚੱਲ ਕੁਝ ਵੀ ਹੋ ਜਾਂਦਾ, ਜਾਂ ਆਪਾਂ ਬੰਦੇ ਇੱਕ ਦੂਜੇ ਨੂੰ ਜਾਣਦੇ ਸੀਗੇ ਜਾਂ ਕੁੱਟ ਕਟਾਪਾ ਕੁਝ ਹੋਊਗੀ, ਜਾਂ ਦੋ ਮੱਲ ਕਹਿੰਦੇ ਜਦ ਅਖਾੜੇ 'ਚ ਘੁਲਦੇ ਨੇ ਇੱਕ ਦਿਨ ਤਾਂ ਢਹਿਣਾ ਢਹਿਣਾ ਹੁੰਦਾ। ਉੱਥੇ ਜੇ ਕਿਤੇ ਉਨੀ ਗੱਲ ਹੋ ਜਾਂਦੀ, ਮੰਨ ਲਓ ਵੀ ਇਹ ਬੰਦੇ ਇਕੱਠੇ ਹੋ ਕੇ ਜਾਂ ਮੇਰੇ ਮਾਰ ਜਾਂਦੇ, ਤੁਹਾਡੇ ਨਾਲ ਗਿਆਂ ਦਾ ਕੋਈ ਫਾਇਦਾ ਨਹੀਂ ਹੋਣਾ ਸੀਗਾ। ਹੁਣ ਜਿਵੇਂ ਬਿਲਕੁਲ ਸੇਮ ਸਟੋਰੀ ਮੈਂ Italy ਵਾਲੇ ਤੇ ਰੱਖਦਾ, Italy ਵਾਲਾ ਆਇਆ ਲੈ ਕੇ ਰਾਹੁਲ ਬਾਈ ਉਹਨਾਂ ਨੂੰ, ਰਾਹੁਲ ਲੜਨ ਥੋੜਾ ਆਇਆ ਸੀ ਮੇਰੇ ਨਾਲ, ਉਹਦਾ ਗੱਲਾਂ ਉਹਨੂੰ ਤਾਂ ਪਤਾ ਨਹੀਂ ਸੀਗਾ, ਉਹ ਤਾਂ ਗੱਲਾਂ ਕਰਨ ਆਇਆ ਸੀ, ਉਹ ਕਹਿੰਦਾ ਆਪਾਂ ਵਿਚਾਰ ਕਰਦੇ ਆਂ ਬੈਠ ਕੇ ਯਾਰ। ਕੱਲ ਵੀ ਇਹੀ ਗੱਲ ਵੀ ਸਾਡੀ ਐਂਡ ਦੇ ਉੱਤੇ ਅਸੀਂ ਇੱਕ ਦੂਜੇ ਨੇ ਇੱਕ ਦੂਜੇ ਨੂੰ ਜੱਫੀ ਪਾ ਕੇ ਉੱਠੇ ਆ, ਸਾਰਿਆਂ ਨੇ ਦੇਖੀਆਂ ਵੀਡੀਓ। ਇਹ ਪਤੰਦਰ ਉਹਨਾਂ ਨੂੰ ਲਿਆ ਧੱਕੇ ਨਾਲ। ਹੁਣ ਉਹ ਬਾਈ ਦੀ ਵੀ ਨਾਲ ਵੀਡੀਓ ਬਣ ਗਈ। ਉਹ ਵੀਡੀਓ ਬਣਨਾ, ਜਦੋਂ ਵੀਡੀਓ ਨੈੱਟ ਤੇ ਚੜੀ ਆ, ਉਹ ਬਹੁਤ ਜ਼ਿਆਦਾ ਦੂਰ ਤੱਕ ਚਲੀ ਗਈ, ਉਹ ਵਾਇਰਲ ਬਹੁਤ ਹੋਈ ਆ, ਟਿਕਟੌਕ ਤੇ ਚੜ ਗਈ, ਪੀਸ ਕੱਟ ਕੇ ਲੋਕਾਂ ਨੇ ਚੜਾਤੀਆਂ। ਤੇ ਇਧਰਲੇ ਪਾਸੇ ਜਿਹੜੀ ਸੀਗੀ ਆਪਣੇ ਪਤਾ ਨਹੀਂ ਕਿੰਨੇ ਮਿਲੀਅਨ ਦੇ ਵਿੱਚ ਉਹਦੇ ਵਿਊ ਚਲੇ ਗਏ ਵੀਡੀਓ ਦੇ। ਤੇ ਉਹਦੇ ਨਾਲ ਕੀ ਫਰਕ ਪਿਆ? ਜਿਹੜੀ ਇੱਕ ਬੰਦੇ ਦੀ ਰੈਪੂਟੇਸ਼ਨ ਹੁੰਦੀ ਆ, ਇੱਜ਼ਤ ਹੁੰਦੀ ਆ, ਉਹ ਬੰਦੇ ਦੀ ਨਾ ਬਣਾਉਣ ਨੂੰ ਬੰਦੇ ਨੂੰ ਸਾਰੀ ਉਮਰ ਲੱਗ ਜਾਂਦੀ ਆ, ਤੇ ਗਵਾਉਣ ਨੂੰ ਸਿਰਫ 5-10 ਮਿੰਟ ਲੱਗ, 5 ਮਿੰਟ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਗਵਾਉਣ ਨੂੰ ਤਾਂ 1-2 ਮਿੰਟ ਲੱਗਦੇ ਹੁੰਦੇ ਨੇ ਬੰਦੇ ਦੇ। ਜਿਹੜੀ 25-30 ਸਾਲਾਂ ਦੀ ਕਮਾਈ ਹੁੰਦੀ ਆ ਨਾ, ਉਹ ਇੱਕ ਮਿੰਟ 'ਚ ਖਤਮ ਹੋ ਜਾਂਦੀ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਆਉਣੇ ਵਾਲੇ ਜੋ ਸਮੇਂ ਦੇ ਵਿੱਚ ਨਾ, ਕਦੇ ਵੀ ਜਦ ਆਪਾਂ ਮੰਨ ਲਓ ਵੀ ਚਾਹੇ ਮੇਰੇ ਵਰਗਾ ਬੰਦਾ ਵੀ ਹੈ ਨਾ, ਜਾਂ ਕੋਈ ਬੰਦਾ ਲਾ ਲਓ, ਕੋਈ ਵੀ ਬੰਦਾ, ਜਦ ਆਪਾਂ ਕਿਸੇ ਨਾਲ ਤੁਰਦੇ ਆ ਨਾ, ਤਾਂ ਇੱਕ ਵਾਰ ਥੋੜਾ ਜਿਹਾ ਆਪਾਂ ਵਿਚਾਰ ਕਰ ਲਈਏ ਵੀ ਭਾਈ ਵੀ ਇਹ ਬੰਦਾ ਜੋ ਜਿਹਦੇ ਨਾਲ ਅਸੀਂ ਜਾਣਾ ਜਾਂ ਜੋ ਸਾਨੂੰ ਲੈ ਕੇ ਜਾ ਰਿਹਾ, ਵੀ ਬਾਕੀ ਇਹ ਗੱਲ ਸਹੀ ਆ। ਜੇ ਤਾਂ ਲੜਨ ਲੜਾਉਣੇ ਵਾਲੀ ਗੇਮ ਆ, ਕੀ ਕੁਛ ਨਹੀਂ ਹੋਣਾ ਸੀਗਾ, ਵੱਧ ਤੋਂ ਵੱਧ ਕੁੱਟ ਦਿੰਦੇ, ਮਾਰ ਦਿੰਦੇ ਮੈਨੂੰ ਜਾਂ ਕੁਛ ਵੀ ਕਰ ਦਿੰਦੇ। ਜਿਹੜੀ ਚੀਜ਼ ਆਉਣੀ ਹੈ ਇੱਕ ਦਿਨ ਮੌਤ, ਉਹ ਤੋਂ ਭੱਜਣਾ ਕਾਹਤੇ ਆ, ਕਦ ਤੱਕ ਜਿਊਲਾਂਗੇ? ਜੇ ਆਪਣੇ ਸਿੰਘ ਜੋ ਚਰਖੜੀਆਂ ਤੇ ਚੜੇ ਨੇ, ਜਿਨ੍ਹਾਂ ਨੇ ਬੰਦ ਬੰਦ ਕਟਾਇਆ, ਭਾਈ ਮਤੀ ਦਾਸ, ਭਾਈ ਤਾਰੂ ਸਿੰਘ, ਇਹ ਜਿਹੜੇ ਆਪਣੇ ਸਿੰਘ ਨੇ, ਜੇ ਇਹ ਮੌਤ ਨੂੰ ਪਿਆਰ ਨਾ ਕਰਦੇ ਹੁੰਦੇ ਤਾਂ ਇਹ ਆਪਣੀ ਜ਼ਿੰਦਗੀ ਨੂੰ ਪਿਆਰ ਕਰਦੇ, ਤਾਂ ਇਹਨਾਂ ਨੇ ਵੀ ਲੰਬੇ ਟਾਈਮ ਜਿਉਣਾ ਸੀ, ਪੂਰੀ ਉਮਰ ਆਪਣੀਆਂ ਭੋਗਣੀਆਂ ਸੀਗੀਆਂ। ਖਾਲਸਾ ਜਰਨੈਲ ਭਿੰਡਰਾਂ ਵਾਲੇ ਦੀ ਐਗਜ਼ਾਮਪਲ ਚੱਕ ਲਓ, ਮਨੋ ਚਾਹਲ ਜੀ ਦੀ ਐਗਜ਼ਾਮਪਲ ਚੱਕ ਲਓ, ਜਿੱਥੇ ਦਾ ਗੁਰਦੇਵ ਸਿੰਘ ਕੌਂਕੀ ਦੀ ਐਗਜ਼ਾਮਪਲ ਚੱਕ ਲਓ। ਇਹਨਾਂ ਨੂੰ ਆਪਣੀ ਜ਼ਿੰਦਗੀ ਨਾਲ ਪਿਆਰ ਹੀ ਨਹੀਂ ਸੀਗਾ, ਇਹਨਾਂ ਨੇ ਕੌਮ ਦੇ ਲੇਖੇ ਆਪਣੀ ਜ਼ਿੰਦਗੀ ਲਈ ਸੀਗੀ, ਭਾਈ ਅਸੀਂ ਕੌਮ ਲਈ ਖੜਨਾ, ਕੌਮ ਲਈ ਜਿਉਣਾ ਤੇ ਕੌਮ ਲਈ ਸ਼ਹੀਦੀ ਪਾਉਣੀ ਹੈ। ਤੇ ਉਹ ਪਾ ਕੇ ਗਏ ਨੇ ਆਪਣੀ, ਉਹ ਜੋ ਉਹਨਾਂ ਨੇ ਆਪਣੇ ਬਚਨ ਕੱਢੇ ਨੇ, ਆਪਣੇ ਬਚਨਾਂ ਤੇ ਉਤਰ ਕੇ ਗਏ ਨੇ ਉਹ। Deep sidhu ਦੇਖ ਲਓ, deep sidhu ਆਇਆ punjab ਦੇ ਵਿੱਚ। ਹੁਣ ਕਈ ਮੈਨੂੰ ਲਿਖੀ ਜਾਂਦੇ ਨੇ, ਕਹਿੰਦਾ ਤੂੰ ਬਾਹਰ ਬੈਠਾ ਕਹੀ ਜਾਂਦਾ, ਕਹਿੰਦਾ ਤੂੰ ਇੱਥੇ ਆ ਕੇ punjab 'ਚ ਬੋਲ। Punjab ਦੇ ਵਿੱਚ ਤਾਂ ਗਦਰੀ ਬਾਬੇ ਵੀ ਗਏ ਸੀਗੇ, Punjab ਦੇ ਵਿੱਚ ਬਾਈ ਖਾਲੜਾ ਵੀ ਗਿਆ ਸੀਗਾ, Punjab 'ਚ ਤਾਂ deep sidhu ਵੀ ਗਿਆ ਸੀਗਾ। ਕੀ ਮਿਲਿਆ ਇਹਨਾਂ ਨੂੰ? ਕਿਹਨਾਂ ਨੂੰ ਸਮਝਾਉਣ ਗਏ ਸੀਗੇ ਉਹ? ਕਿਹਨਾਂ ਨਾਲ ਲੜਨ ਗਏ ਸੀਗੇ ਉਹ? ਤੇ ਕਿਹਨਾਂ ਪਿੱਛੇ ਬੋਲਣ ਗਏ ਸੀਗੇ ਉਹ?
ਆ ਹੁਣ ਇੱਕ ਦਾੜੀ ਵਾਲਾ ਬੰਦਾ ਜਿਹੜਾ ਥੱਲੇ ਕਮੈਂਟ ਕਰ ਰਿਹਾ, ਗੁਰਮੀਤ ਸਿੰਘ, ਕਹਿੰਦਾ ਜਨਾਨੀ ਨਾਲ ਲੈ ਕੇ ਆਇਆ ਸੀ ਤੂੰ, ਤੇਰੇ ਤੇ ਲਾਹਣਤ ਆ, ਲਾਹਣਤੀ ਆ, ਐਡੀ ਤੂੰ ਦਾੜੀ ਰੱਖੀ ਫਿਰਦਾ, ਤੇਰੇ ਤੇ ਲਾਹਣਤ ਆ। ਲਾਹਣਤ ਪਤਾ ਕਿਉਂ? ਤੂੰ ਇਤਿਹਾਸ ਪੜ੍ਹਿਆ ਨਹੀਂ ਆਪਣਾ। ਬੀਬੀ ਜਿਹੜੀ ਮਾਈ ਭਾਗੋ, ਉਹਨੂੰ ਕਿਤੇ ਗਲਤ ਨਾ ਕਹਿ ਦੀਂ ਤੂੰ। ਹਲੋ, ਜਨਾਨੀ ਮੈਂ ਆਪਣੀ ਲੈ ਕੇ ਆਇਆ ਸੀ। ਜੇ ਤੈਨੂੰ ਦੁੱਖ ਸੀਗਾ ਨਾ, ਜੇ ਤੈਨੂੰ ਦੁੱਖ ਆ, ਆਪਣੀ ਵਾਲੀ ਮੇਰੇ ਨਾਲ ਭੇਜ ਦੀਂ, ਗਾਹਾਂ ਵਾਲੀ ਵਾਰ ਇਹਨੂੰ ਲੈ ਜਾਊਂਗਾ ਨਾਲ ਮੈਂ। ਸਮਝਦਾ ਗੱਲ? ਕੋਈ ਵੀ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਗਾਹਾਂ ਧੂਰੀ ਵਾਲਾ ਫੁੱਫੜ ਬੈਠਾ ਤੁਹਾਡਾ, ਵੀ ਉਹਨੇ ਜਵਾਬ ਕਿਹੜੇ ਹਿਸਾਬ ਨਾਲ ਦੇਣਾ। ਇਹ ਸਾਰੀ ਫੁਕਰੀਆਂ ਸਾਰੀਆਂ ਜਿੰਨੀਆਂ ਵੀ ਸਨ, ਜਿੰਨੀਆਂ ਮਰਜ਼ੀ ਮਾਰੀ ਜਾਓ ਬੈਠਾ ਤੇ। ਇਹ ਲਾਹਨਤ ਆ ਲੋਕਾਂ ਦੇ ਉੱਤੇ ਇਹਨਾਂ ਤੇ। ਐਡੀ ਐਡੀਆਂ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਮੁੱਛਾਂ ਖੜੀਆਂ ਕੀਤੀਆਂ ਹੋਈਆਂ ਨੇ, ਆਪਣੇ ਆਪ ਨੂੰ ਸਿੰਘ ਕਹਿੰਦੇ ਨੇ। ਇਤਿਹਾਸ ਪੜ੍ਹਿਆ ਹੀ ਨਹੀਂ, ਇਤਿਹਾਸ ਦਾ ਪਤਾ ਹੀ ਨਹੀਂ ਕੁਛ। ਸੋ ਮੈਂ ਲਾਸਟ ਤੇ ਗੱਲ ਕਰੂੰਗਾ, ਲਾਈਵ ਲੰਬੀ ਬਣ ਜਾਣੀ ਆ, ਨਿਬੇੜੀਏ ਪਰੇ ਕੰਮ। ਇਹ ਗੱਲ ਬਿਲਕੁਲ ਕਲੀਅਰ ਆ। ਕੱਲ ਵੀ ਮੈਂ ਕਹਿ ਕੇ ਉੱਥੇ ਬੈਠ ਕੇ ਵੀ ਭਾਈ ਜਿੱਥੇ ਹੋਊਗਾ ਝੂਠ ਉੱਥੇ ਅਸੀਂ ਹੈਗਾ ਬੋਲਣਾ, ਨਾ ਕੋਈ ਰੋਕ ਸਕਦਾ ਨਾ ਕੋਈ ਰੋਕੂਗਾ। ਜਿੱਥੇ ਹੋਊਗਾ ਸੱਚ ਉੱਥੇ ਅਸੀਂ ਬੋਲਦੇ ਨਹੀਂ ਹੈਗੇ। ਇੰਨੀ ਕੁ ਮੈਂ ਲਾਈਵ ਕਹਿ ਕੇ ਬੰਦ ਕਰ ਦਵਾਂ। ਚੰਗਾ, ਸਤਿ ਸ਼੍ਰੀ ਅਕਾਲ ਜੀ। ਓਕੇ।